ਜੀ ਮਹਿਰਾਂ ਵਾਲਿਆਂ ਵਾਸਤੇ ਬੇਨਤੀ ਹੈ ਇੱਕ ਹਾਂਜੀ ਚਾਹ ਕੁੱਤਰ ਦਿੰਦਾ ਪੈਸੇ ਚਾ ਮੈਂ ਦਿੰਨਾ ਪੈਸੇ ਠੀਕ ਆ ਸਟਾਮ ਭਰਾਲੋ ਜੇ ਸਰਪੰਚ ਬਣ ਗਿਆ 20 ਕਿੱਲੇ ਨਹਿਰ ਵਾਲਾਂ ਨੂੰ ਮੈਂ ਦਊ 35 ਤਾੜੀਆਂ ਵਾਲਾ ਬੁਰਨਾਸ ਜਿਹੀ ਐਲਾਨ ਕਰਦਾ ਤੂੰ ਬੰਦਿਆਂ ਨੂੰ ਤਾਂ ਦਾਰੂ ਪਿਆ ਦਿੰਦੇ ਆ ਤੇ ਬੁੜੀਆਂ ਨੂੰ ਕਹਿੰਨੇ ਪੁੱਛਿਆ ਵੀ ਭਣੇ ਰੋਟੀ ਖਾਦੀ ਹੈ ਕਿ ਨਹੀਂ ਆ ਗੱਲ ਸਹੀ ਬੁੜੀਆਂ ਤੇ ਇੱਕ ਸ਼ੂਟ 1100 ਰੁਪਿਆ ਮੇਰੇ ਲਈ ਜਿੰਨ ਬੋਟ ਪਾਉਣ ਉਹਨਾਂਗੇ ਵਾਹਿਗੁਰੂ ਉਤਰਾ ਨਹੀਂ ਇੱਕ ਸ਼ੂਟ ਬੂਟ ਬੂਟ ਸਿਆ ਵਾਲਾ ਹੀ ਹਾਂ ਇੱਕ ਸ਼ੂਟ 1100 ਦਾ ਪੈਣਾ ਆ ਦੀ ਪਸੰਦ ਦੇ ਪਾ ਲੈਣੀ ਇੱਕ ਇੱਕ ਡਬਲ ਬੈੱਡ ਵਾਲਾ ਇੱਕ ਡਬਲ ਬੈੱਡ ਵਾਲਾ ਕੰਬਲ ਦਊਂਗਾ ਭਾਈ ਜਵਾਕਾਂ ਆਸੇ ਭਾਈ ਜੀ ਵਰਦੀ ਸਪੈਸ਼ਲ ਜਿਹੜੇ ਜਵਾਕ ਨਹਿਰ ਤੋਂ ਵੜੰਗੀ ਜਾਂਦੇ ਆ ਪਾਵਾ ਦੀ ਆ ਦੇ ਪੱਲੋ ਲਾਵਾਂ ਆਟੋ ਲਾਵਾਂ ਵੈਨ ਲਾਵਾਂ ਸਹੀ ਹੈ ਸਹੀ ਹੈ ਕਿਆ ਬਾਤ ਹੈ ਠੀਕ ਆ ਕਹਿ ਵੀ ਉਹਨੇ ਭੇਜਦਾ ਤੜਕ ਕਾਲੀ ਪਾਰ ਦੀ ਜਲਦੀ ਉੱਠਦਾ ਬਾਈ ਜੀ ਪਾਵਾ ਦੀ ਰੋਜੀ ਨੇ ਮੈਨੂੰ ਫੰਡ ਦਿੱਤਾ ਜਾਂ ਨਹੀਂ ਦਿੱਤਾ ਉੱਤਰ ਨੂੰ ਕਰੀ ਜਾ ਤੂੰ ਟੰਗਾ ਚਾ ਮੈਂ ਤੇਰਾ ਮੁੰਡਾ ਉੱਡੂ 8000 ਰੁਪਇਆ ਠੀਕ ਹੈ ਤਨਖਾ ਜੇ ਡੀਸੀ ਨੇ ਸੈਨ ਨਾ ਕੀਤੇ ਚੋਣ ਕਮਿਸ਼ਨ ਕੋਲੇ ਲੈ ਕੇ ਜਾਊਂਗਾ ਪਾਵਰ ਹੈ ਯਾਰ ਪਾਵਰ ਬਈ ਪਾਵਰ ਅੱਠ ਦੇਖੋ ਮੰਗੇ ਆ ਬੰਦੇ ਦਾ ਹੈਂਡੀਕੈਟ ਬੰਦਾ ਉਥੇ ਪਰਤੀਆਂ ਕੱਟਣ ਵਾਲੇ ਜ਼ਿਮੀਂਦਾਰਾਂ ਦੇ ਸ਼ੋਰ ਲੱਗੇ ਆ ਤੇ ਕੀ ਗੱਲ ਆ ਇਹਨਾਂ ਦੀ ਹਾਂ ਇਹਨਾਂ ਦੇ ਰੋਟੀ ਨਹੀਂ ਭਗਦੀ ਵਿਚਾਰਾਂ ਦੇ ਇੱਕ ਟਾਈਮ ਦੀ ਭਗਦੀ ਇੱਕ ਦੀ ਨਹੀਂ ਭਗਦੀ ਯਾਰ ਟੀਸੀ ਨੇ ਸੈਨ ਨਾ ਕੀਤੇ ਤਾਂ ਢੀਸੀ ਬਾਹਰ ਹੋਊਗਾ ਟੜਕੇ ਠੀਕ ਆ ਬਾਈ